ਕੱਲ੍ਹ ਦੁਪਹਿਰ ਤੋਂ ਯੂਕੇ ਦੀ ਸਿਆਸਤ ਦੇ ਵਿੱਚ, ਮੀਡੀਆ ਦੇ ਵਿੱਚ ਇਸ ਤਰੀਕੇ ਦੀਆਂ ਕਿਆਸ ਰਾਈਆਂ ਚੱਲਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਯੂਕੇ ਜਲਦੀ ਹੀ ਇਲੈਕਸ਼ਨਾਂ ਵੱਲ ਨੂੰ ਜਾ ਰਿਹਾ, ਪਰ ਲੱਗ ਨਹੀਂ ਸੀ ਰਿਹਾ ਕਿਉਂਕਿ ਸਾਰੀਆਂ ਜਿਹੜੀਆਂ ਜਿੰਨੀਆਂ ਕਿ ਵੀ ਹਜੇ ਤੱਕ ਕੈਲਕੂਲੇਸ਼ਨਸ ਜਿਹੜੀਆਂ ਆਪਾਂ ਦੇਖੀ ਦੀਆਂ, ਉਹ ਸੂਨਕ ਸਾਹਿਬ ਦੇ ਹੱਕ ਦੇ ਵਿੱਚ ਬਹੁਤ ਘੱਟ ਹੀ ਜਾਂਦੀਆਂ ਸੀ। ਪਰ ਫਿਰ ਵੀ ਜਿਹੜਾ ਪੈਂਦੇ ਮੀਂਹ ਦੇ ਵਿੱਚ ਇੱਕ ਪਾਸੇ ਮਿਊਜ਼ਿਕ ਦਾ ਸ਼ੋਰ ਸ਼ਰਾਬਾ, ਨੰਬਰ ਦਸ ਡਾਊਨਿੰਗ ਸਟਰੀਟ ਦੇ ਬਾਹਰ ਆਉਂਦੇ ਨੇ ਰਿਸ਼ੀ ਸੂਨਕ ਤੇ ਐਲਾਨ ਕਰ ਦਿੰਦੇ ਨੇ ਕਿ ਯੂਕੇ ਦੇ ਅੰਦਰ ਚਾਰ ਜੁਲਾਈ ਨੂੰ ਚੋਣਾਂ ਹੋਣਗੀਆਂ। ਸੋ ਉਸ ਸਮੇਂ ਤੋਂ ਲੈ ਕੇ ਹੁਣ ਤੱਕ ਜੀ ਸਾਰਾ ਲਾਮ ਲਸ਼ਕਰ ਸਿਆਸੀ ਤਾਂ ਮੀਡੀਆ ਦਾ ਜਿਹੜਾ ਉਹ ਹੋ ਗਿਆ, ਚੋਣਾਂ ਦਾ ਬਿਗਲ ਵੱਜ ਗਿਆ ਤੇ ਲਗਾਤਾਰ ਜਿਹੜੀ ਹੁਣ ਚੋਣਾਂ ਦੀ ਗੱਲ ਹੋਣੀ ਆ ਯੂਕੇ ਦੇ ਵਿੱਚ ਤੇ ਕਿਹੜੇ-ਕਿਹੜੇ ਮਸਲੇ ਆ, ਕਿਹੜੇ-ਕਿਹੜੀਆਂ ਚੀਜ਼ਾਂ, ਇਹਨਾਂ ਸਾਰਿਆਂ ਤੇ ਗੱਲ ਹੁੰਦੀ ਰਹਿਣੀ ਆ। ਤੇ ਜਿੰਨੇ ਵੀ YouTube ਦੇ ਉੱਤੇ ਹੋ ਤੁਸੀਂ, ਜਿੰਨੇ ਵੀ TikTok ਦੇ ਉੱਤੇ ਹੋ, ਬੇਨਤੀ ਹੈ ਕਿ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ। ਆਪਾਂ ਹਰ ਰੋਜ਼ ਇਸ ਤਰੀਕੇ ਨਾਲ ਲੋਕ ਸਭਾ ਚੋਣਾਂ ਦੀ ਤੁਹਾਡੇ ਨਾਲ ਗੱਲ ਕੀਤੀ ਆ, ਇਸੇ ਤਰੀਕੇ ਨਾਲ ਹਰ ਰੋਜ਼ ਤੁਹਾਡੇ ਨਾਲ ਜੁੜਿਆ ਕਰਾਂਗੇ ਤੇ ਯੂਕੇ ਦੇ ਵਿੱਚ ਕੀ ਹੋ ਰਿਹਾ ਉਹਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਇਆ ਕਰਾਂਗੇ। ਤੇ ਇਹਦੇ ਨਾਲ ਨਾਲ ਆਪਾਂ sukhpal khera ਤੇ ਪ੍ਰਧਾਨ ਮੰਤਰੀ ਮੋਦੀ ਵਾਲਾ ਕੀ ਮਸਲਾ ਬਣ ਗਿਆ, ਇਹਦੇ ਤੇ ਵੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜੇਕਰ ਦੇਖ ਰਹੇ ਹੋ YouTube ਤੇ ਤਾਂ ਸਬਸਕ੍ਰਾਈਬ ਕਰ ਲੈਣਾ, ਜੇਕਰ ਵੇਖ ਰਹੇ ਹੋ ਤਾਂ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਜੇਕਰ ਸਭ ਤੋਂ ਪਹਿਲਾਂ ਆਪਾਂ ਆਈਏ ਪ੍ਰਧਾਨ ਮੰਤਰੀ ਸੂਨਕ ਦੇ ਜਿਹੜਾ ਇਸ ਐਲਾਨ ਦੇ ਉੱਤੇ, ਤੇ ਇਹਨਾਂ ਨੇ ਜੀ ਬੀਤੇ ਰੋਜ਼ ਆ ਕੇ ਇਹ ਐਲਾਨ ਕਰ ਦਿੱਤਾ। ਹੁਣ ਚਾਰ ਜੁਲਾਈ ਨੂੰ ਆਪਣੇ ਯੂਕੇ ਦੇ ਵਿੱਚ ਪੈਣੀਆਂ ਵੋਟਾਂ, ਤੇ ਇਸ ਸਮੇਂ ਜੇਕਰ ਆਪਾਂ ਦੇਖੀਏ ਤਾਂ ਇਹਨਾਂ ਦੇ ਹੱਕ ਦੇ ਵਿੱਚ ਬਹੁਤ ਘੱਟ ਚੀਜ਼ਾਂ ਜਾਂਦੀਆਂ ਸੀਗੀਆਂ। ਇਸੇ ਕਰਕੇ ਜਿੰਨੇ ਵੀ ਇਲੈਕਸ਼ਨ ਐਕਸਪਰਟਸ ਨੇ ਜਾਂ ਜਿੰਨੇ ਵੀ ਜਿਹੜਾ ਯੂਕੇ ਦੀ ਇੰਗਲਿਸ਼ ਸਿਆਸਤ ਦੇ ਉੱਤੇ ਗੱਲ ਕਰਦੇ ਨੇ, ਸਾਰਿਆਂ ਨੂੰ ਇਹ ਲੱਗਦਾ ਸੀ ਕਿ ਹਜੇ ਕੋਈ ਚੰਗਾ ਟਾਈਮ ਨਹੀਂ। ਤੇ ਜਿਹੜਾ ਇਹਦੇ ਵਿੱਚ ਕਾਫੀ ਚੀਜ਼ਾਂ ਸੀਗੀਆਂ, ਇਹ ਵੀ ਮੰਨਿਆ ਜਾ ਰਿਹਾ ਸੀਗਾ ਕਿ ਰਵਾਂਡਾ ਵਾਲਾ ਕੰਮ ਸ਼ੁਰੂ ਹੋ ਜਵੇ, ਥੋੜੀ ਜਿਹੀ ਇਨਫਲੇਸ਼ਨ ਵੈਸੇ ਘੱਟ ਹੋਈ ਆ, ਕੱਲ ਇਨਫਲੇਸ਼ਨ ਦੇ ਵੀ ਨੰਬਰ ਆਏ ਆ, ਘੱਟ ਹੋਈ ਆ ਥੋੜੀ ਜਿਹੀ, ਕਿ ਜਿਹੜੀ ਮਹਿੰਗਾਈ ਦਰ ਆ ਉਹ ਹੋਰ ਘੱਟ ਜਵੇ। ਉਧਰੋਂ ਇੰਟਰਸਟ ਰੇਟ ਨੂੰ ਦੇਖਿਆ ਜਾ ਰਿਹਾ ਸੀਗਾ ਕਿ ਸ਼ਾਇਦ ਜਿਹੜਾ ਯੂਕੇ ਆ ਉਹ ਇਲੈਕਸ਼ਨਾਂ ਦੇ ਵਿੱਚ ਜਾਵੇਗਾ ਬਾ ਵਿੰਟਰ ਦੇ ਵਿੱਚ ਜਾਂ ਆਟਮ ਦੇ ਵਿੱਚ। ਪਰ ਜਿਹੜਾ ਜਿਵੇਂ ਮੈਂ ਕਿਹਾ ਕਿ ਪੈਂਦੇ ਮੀਂਹ ਦੇ ਵਿੱਚ ਬਾਹਰ ਆ ਕੇ ਰਿਸ਼ੀ ਸੂਨਕ ਸਾਹਿਬ ਨੇ ਐਲਾਨ ਕਰਤਾ ਕਿ ਨਹੀਂ, ਅਸੀਂ ਗਰਮੀਆਂ ਨੂੰ, ਪਰ ਚਾਰ ਜੁਲਾਈ ਨੂੰ ਜਿਹੜੀਆਂ ਚੋਣਾਂ ਯੂਕੇ 'ਚ ਹੋਣ ਜਾ ਰਹੀਆਂ। ਸੋ ਹੁਣ ਉਹਨਾਂ ਨੇ ਕਿਉਂ ਐਲਾਨ ਕੀਤਾ ਹੋ ਸਕਦਾ, ਜਦ ਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਖਿਲਾਫ ਜਾ ਰਹੀਆਂ ਨੇ। ਵੀਹ ਪੁਆਇੰਟਸ ਦੀ ਲੀਡ ਆ, ਕਿਉਂਕਿ ਇੱਥੇ ਯੂਕੇ ਦੇ ਵਿੱਚ ਜਿਹੜਾ ਲਗਾਤਾਰ ਦੇਖਿਆ ਜਾਂਦਾ ਰਿਹਾ ਕਿ ਜਾਂਦਾ ਰਹਿੰਦਾ ਕਿ ਕਿਹੜੀ ਧਿਰ ਅੱਗੇ ਆ ਜੇਕਰ ਚੋਣਾਂ ਹੁੰਦੀਆਂ ਤਾਂ, ਤੇ ਲੇਬਰ ਜਿਹੜੀ ਆ ਉਹ ਵੀਹ ਪੁਆਇੰਟ ਅੱਗੇ ਦੱਸੀ ਜਾ ਰਹੀ ਆ ਕੰਜ਼ਰਵੇਟਿਵ ਪਾਰਟੀ ਤੋਂ, ਯੂਕੇ ਦੀ ਸੱਤਾਧਾਰੀ ਧਿਰ ਤੋਂ। ਤੇ ਇਸ ਦੇ ਹੁੰਦਿਆਂ ਤੁਸੀਂ ਇਲੈਕਸ਼ਨਾਂ ਦੇ ਵਿੱਚ ਜਾਂਦੇ ਹੋ ਤੇ ਤੁਹਾਨੂੰ ਪਤਾ ਕਿ ਜਿਹੜਾ ਪਿਛਲੇ ਡੇਢ ਦਹਾਕੇ ਤੋਂ ਉਹਨੂੰ ਕੰਜ਼ਰਵੇਟਿਵ ਦੀ ਗਵਰਨਮੈਂਟ ਆ, ਨੀਅਰਲੀ ਡੇਢ ਦਹਾਕੇ ਤੋਂ, ਤੇ ਜਿਹੜਾ ਜੇਕਰ ਆਪਾਂ ਦੇਖੀਏ ਆਪੋਜੀਸ਼ਨ ਲੇਬਰ, ਉਹ ਇੱਕ ਤਾਂ ਉਹਨਾਂ ਨੇ ਜਿਹੜੀਆਂ ਲੋਕਲ ਚੋਣਾਂ ਹੋ ਕੇ ਗਈਆਂ ਇਹਨਾਂ ਦੇ ਵਿੱਚ ਉਹਨਾਂ ਦਾ ਪ੍ਰਦਰਸ਼ਨ ਬਹੁਤ ਵਧੀਆ ਸੀਗਾ, ਤੇ ਨਾਲ ਹੀ ਜਿਹੜਾ ਵੈਸੇ ਵੀ ਉਹਨਾਂ ਦੀ ਲਗਾਤਾਰ ਲੀਡ ਜਿਹੜੀ ਆ ਪੋਲਸ ਦੇ ਵਿੱਚ ਉਹ ਜਾਰੀ ਆ। ਸੋ ਕਿਉਂ ਰਿਸ਼ੀ ਸੂਨਕ ਸਾਹਿਬ ਨੇ ਇਹ ਸੋਚਿਆ ਕਿ ਉਹਨਾਂ ਦੇ ਲਈ ਬਿਹਤਰ ਹੋਣਿਆ? ਇਹਦੇ ਲਈ ਜਿਹੜੀ ਡਾਊਨਿੰਗ ਸਟਰੀਟ ਦੇ ਵੱਲੋਂ ਜੋ ਗੱਲਾਂ ਸਾਡੇ ਸਾਹਮਣੇ ਆ ਰਹੀਆਂ ਨੇ ਉਹਦੇ ਵਿੱਚ ਇਹ ਆ ਕਿ ਉਹਨਾਂ ਦਾ ਇਹ ਮੰਨਣਾ ਕਿ ਜਿਹੜਾ ਯੂਕੇ ਸਰਕਾਰ ਦਾ ਜਾਂ ਰਿਸ਼ੀ ਸੂਨਕ ਸਰਕਾਰ ਦਾ ਜਾਂ ਉਹਨਾਂ ਦੀ ਟੀਮ ਦਾ ਕਿ ਸ਼ਾਇਦ ਇਸ ਤੋਂ ਬਿਹਤਰ ਸਮਾਂ ਜਿਹੜਾ ਉਹਨਾਂ ਨੂੰ ਸ਼ਾਇਦ ਨਹੀਂ ਸੀ ਮਿਲਣਾ। ਸੋ ਇਹਦੇ ਲਈ ਬਿਹਤਰ ਆ ਕਿ ਹੁਣ ਜਿਹੜਾ ਇਨਫਲੇਸ਼ਨ, ਮਹਿੰਗਾਈ ਦਰ ਥੋੜ੍ਹੀ ਜਿਹੀ ਹੇਠਾਂ ਨੂੰ ਆਈ ਆ, ਰੀਅਲ ਵੇਜ ਗਰੋਥ ਆ ਜਿਹੜੀ ਉਹ ਵਧੀ ਆ, ਤੇ ਇਸੇ ਤਰੀਕੇ ਨਾਲ ਜਿਹੜਾ ਪਹਿਲਾਂ ਇਹਨਾਂ ਨੂੰ ਲੱਗਦਾ ਸੀਗਾ ਜੇਕਰ ਜਿਹੜਾ ਇਨਫਲੇਸ਼ਨ ਆ ਦੋ ਪੁਆਇੰਟ ਤਿੰਨ ਪ੍ਰਤੀਸ਼ਤ ਤੱਕ ਪਹੁੰਚ ਗਈ ਆ, ਜੇਕਰ ਸ਼ਾਇਦ ਥੋੜ੍ਹੀ ਜਿਹੀ ਹੋਰ ਕਮੀ ਹੁੰਦੀ ਤਾਂ ਇਹਨਾਂ ਨੂੰ ਇੱਕ ਆਸ ਹੋਣੀ ਸੀ ਕਿ ਬੈਂਕ ਆਫ ਇੰਗਲੈਂਡ ਜਿਹੜੇ ਯੂਕੇ ਦੇ ਇੰਟਰਸਟ ਰੇਟਸ ਆ ਉਹਨਾਂ ਦੇ ਵਿੱਚ ਵੀ ਕਮੀ ਕਰ ਸਕਦੀ ਆ। ਸੋ ਕੱਲ੍ਹ ਇਹਨਾਂ ਨੂੰ ਲੱਗਾ ਕਿ ਇੰਟਰਸਟ ਰੇਟ ਦੇ ਵਿੱਚ ਹਜੇ ਤੱਕ ਕਮੀ ਇੰਨੀ ਜਲਦੀ ਨਹੀਂ ਹੋਣੀ ਤੇ ਹੁਣ ਤਾਂ ਵੈਸੇ ਵੀ ਇਲੈਕਸ਼ਨਾਂ ਦੇ ਦਰਮਿਆਨ ਨਹੀਂ ਹੋਣੀ, ਤੇ ਉਹ ਇਹਨਾਂ ਨੂੰ ਬਿਹਤਰ ਇਹਨਾਂ ਨੂੰ ਲੱਗਾ ਕਿ ਹੁਣੇ ਸਥਿਤੀਆਂ ਜਿਹੜੀਆਂ ਬਿਹਤਰ ਨੇ। ਹਾਲਾਂਕਿ ਇਹ ਇਹ ਮੰਨਿਆ ਜਾ ਰਿਹਾ ਕਿ ਬਹੁਤ ਵੱਡਾ ਜਿਹੜਾ ਇੱਕ ਪਹਾੜ ਜਿਹੜੀ ਚੜ੍ਹਨ ਵਾਲੀ ਗੱਲ ਹੈ ਰਿਸ਼ੀ ਸੂਨਕ ਸਾਹਿਬ ਦੇ ਲਈ ਦੁਬਾਰਾ ਸੱਤਾ ਦੇ ਵਿੱਚ ਹੁਣ ਆਉਣਾ। ਤੇ ਲੇਬਰ ਵਾਲੇ ਤਾਂ ਆਬਵੀਅਸਲੀ ਖੁਸ਼ੀ ਆ ਜੀ, ਆਪੋਜੀਸ਼ਨ ਤਾਂ ਹਮੇਸ਼ਾ ਹੀ ਚਾਹੁੰਦੀ ਹੁੰਦੀ ਆ ਕਿ ਜਿਹੜਾ ਇਲੈਕਸ਼ਨਾਂ ਹੋਣ ਤੇ ਸਾਡੀ ਵਾਰੀ ਆਵੇ, ਤੇ ਆਬਵੀਅਸਲੀ ਉਹ ਵੈਸੇ ਵੀ ਤਕਰੀਬਨ ਦਸ ਬਾਰਾਂ ਸਾਲ ਤੋਂ ਜਿਹੜਾ ਸੱਤਾ ਤੋਂ ਬਾਹਰ ਬੈਠੇ ਨੇ, ਤੇ ਉਹਨਾਂ ਦਾ ਇਹ ਕਹਿਣਾ ਕਿ ਲੇਬਰ ਨੇ ਇਸ ਚੀਜ਼ ਦਾ ਇੱਕ ਤਾਂ ਉਹਨਾਂ ਨੇ ਕਿਹਾ ਕਿ ਬਹੁਤ ਚੰਗੀ ਗੱਲ ਹੈ ਕਿ ਅਸੀਂ ਇਲੈਕਸ਼ਨਾਂ ਦੇ ਵਿੱਚ ਜਾ ਰਹੇ ਹਾਂ, ਪਰ ਇੱਥੇ ਇਹ ਗੱਲ ਆ ਕਿ ਬੇਸ਼ੱਕ ਲੇਬਰ ਵੀਹ ਪੁਆਇੰਟ ਅੱਗੇ ਆ ਜਿਹੜੀ ਕੰਜ਼ਰਵੇਟਿਵ ਸਰਕਾਰ ਤੋਂ, ਪਰ ਇਹ ਮੰਨਿਆ ਜਾ ਰਿਹਾ ਕਿ ਜਿਹੜੇ ਕੀਅਰ ਸਟਾਰਮਰ ਨੇ ਵੀ ਉਹਨਾਂ ਦੇ ਵਿੱਚ ਵੀ ਸ਼ਾਇਦ ਉਹ ਗੱਲ ਨਹੀਂ ਜਾਂ ਉਹ ਕਰਿਜ਼ਮੈਟਿਕ ਲੀਡਰ ਨਹੀਂ ਹੈਗੇ। ਜਿੱਦਾਂ ਬਹੁਤ ਸਾਰੇ ਲੋਕਾਂ ਦਾ ਮੰਨਣਾ ਕਿ ਹਾਂ ਕੰਜ਼ਰਵੇਟਿਵ ਪਾਰਟੀ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰ ਲੇਬਰ ਵੀ ਕੀ ਇਹ ਇੱਕੋ ਜਿਹੀ ਗੱਲ ਲੱਗਦੀ ਆ, ਕੋਈ ਖਾਸ ਫਰਕ ਨਹੀਂ ਸਾਨੂੰ ਨਜ਼ਰ ਆਉਂਦਾ ਜੇਕਰ ਤੁਸੀਂ ਆਵਾਮ ਦੇ ਵਿੱਚ ਵੀ ਦੇਖੋ, ਮੀਡੀਆ ਦੇ ਵਿੱਚ ਵੀ ਦੇਖੋ। ਤੇ ਇਹ ਜਿਹੜਾ ਸਰ ਕੀਅਰ ਸਟਾਰਮਰ ਨੇ ਉਹਨਾਂ ਦੇ ਵੱਲੋਂ ਕੋਸ਼ਿਸ਼ ਤਾਂ ਪੂਰੀ ਕੀਤੀ ਜਾ ਰਹੀ ਹੈ। ਲੋਕਲ ਚੋਣਾਂ ਦੇ ਵਿੱਚ ਲੇਬਰ ਦਾ ਪ੍ਰਦਰਸ਼ਨ ਬਹੁਤ ਵਧੀਆ ਰਿਹਾ ਤੇ ਉਹਨਾਂ ਦੀ ਜਿਹੜੀ ਟੀਮ ਹੈ ਉਹਨਾਂ ਦਾ ਵੀ ਇਹ ਕਹਿਣਾ ਕਿ ਅਸੀਂ ਜਿਹੜਾ ਜਿੱਤਣ ਜਾ ਰਹੇ ਹਾਂ ਜਾਂ ਅਸੀਂ ਜਿਹੜੀ ਆ ਬਹੁਮਤ ਹਾਸਲ ਕਰਾਂਗੇ। ਹਾਲਾਂਕਿ ਇੱਥੇ ਮਾਈਕਲ ਥ੍ਰੈਸ਼ਰ ਨੇ ਜਿਹੜੇ ਸਕਾਈ ਨਿਊਜ਼ ਤੋਂ, ਉਹਨਾਂ ਨੇ ਆਪਣਾ ਜਿਹੜਾ ਐਕਸਪਰਟ ਓਪੀਨੀਅਨ ਦਿੱਤਾ ਸੀਗਾ ਜਦੋਂ ਲੋਕਲ ਚੋਣਾਂ ਦੇ ਰਿਜ਼ਲਟ ਆਉਣੇ ਸ਼ੁਰੂ ਹੋਏ ਆ ਕਿ ਜੇਕਰ ਚੋਣਾਂ ਹੁੰਦੀਆਂ ਯੂਕੇ ਦੇ ਵਿੱਚ, ਜਨਰਲ ਚੋਣਾਂ ਹੁੰਦੀਆਂ ਤੇ ਜਿਹੜੀ ਆ ਸਿੰਗਲ ਲਾਰਜੈਸਟ ਪਾਰਟੀ ਹੋ ਸਕਦੀ ਹੈ ਲੇਬਰ, ਪਰ ਉਹਨਾਂ ਨੂੰ ਜਿਹੜੀ ਮੈਜੋਰਿਟੀ ਨਹੀਂ ਮਿਲਣੀ। ਸੋ ਇਹ ਹੁਣ ਉਹਨਾਂ ਨੂੰ ਮੈਜੋਰਿਟੀ ਮਿਲਣੀ ਆ ਜਾਂ ਨਹੀਂ ਮਿਲਣੀ, ਆਉਣ ਵਾਲੇ ਛੇ ਹਫ਼ਤੇ ਜਿਹੜੇ ਆ ਬਹੁਤ ਅਹਿਮ ਰਹਿਣ ਵਾਲੇ ਆ। ਚਾਹੇ ਲੇਬਰ ਜਿੱਤੇ ਚਾਹੇ ਰਿਸ਼ੀ ਸੂਨਕ ਜਿੱਤੇ, ਦੋ ਦੋਨਾਂ ਵਾਰੀਆਂ ਦੇ ਵਿੱਚ ਜਿਹੜਾ ਜਿਹੜਾ ਵੀ ਜਿੱਤਦਾ, ਜਿਹੜਾ ਕਹਿ ਲਓ ਕਿ ਇਸ ਵਾਰ ਇਤਿਹਾਸਕ ਨਤੀਜੇ ਹੋਣੇ ਆ, ਕਿਉਂਕਿ ਜੇਕਰ ਰਿਸ਼ੀ ਸੂਨਕ ਸਾਹਿਬ ਜਿੱਤਦੇ ਨੇ ਤਾਂ ਜਿੰਨੇ ਉਹ ਪੋਲਸ ਦੇ ਵਿੱਚ ਬਿਹਾਈਂਡ ਨੇ, ਜਿੰਨੇ ਵੀਹ ਪੁਆਇੰਟਸ ਦੀ ਲੀਡ ਆ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਲੇਬਰ ਦੀ ਕੰਜ਼ਰਵੇਟਿਵ ਤੋਂ, ਤੇ ਜੇਕਰ ਕੰਜ਼ਰਵੇਟਿਵ ਇੰਨੀ ਜ਼ਿਆਦਾ ਉਹਨਾਂ ਤੋਂ ਪਿੱਛੇ ਚੱਲ ਰਹੀ ਆ ਓਪੀਨੀਅਨ ਪੋਲਸ ਦੇ ਵਿੱਚ, ਤੇ ਜੇਕਰ ਰਿਸ਼ੀ ਸੂਨਕ ਸਾਹਿਬ ਦੀ ਜਿਹੜੀ ਦੁਬਾਰਾ ਸਰਕਾਰ ਬਣਦੀ ਹੈ ਤੇ ਇੱਕ ਇਤਿਹਾਸਕ ਚੀਜ਼। ਜੇਕਰ ਲੇਬਰ ਜਿੱਤਦੀ ਆ ਤੇ ਜਿਸ ਲੈਵਲ ਦੀ ਬਹੁਮਤ, ਜਿਸ ਲੈਵਲ ਦੀ ਮੈਜੋਰਿਟੀ ਜਿਹੜੀ ਆ ਬੋਰਿਸ ਜੌਨਸਨ ਸਾਹਿਬ ਨੂੰ ਹਾਸਲ ਹੋਈ ਸੀਗੀ ਵੀਹ ਸੌ ਉੱਨੀ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ, ਤੇ ਇਹ ਗੱਲ ਲੇਬਰ ਦੇ ਲਈ ਵੀ ਇੱਕ ਇਤਿਹਾਸਕ ਚੀਜ਼ ਹੋਵੇਗੀ ਕਿ ਇੱਡੀ ਵੱਡੀ ਮੈਜੋਰਿਟੀ ਨੂੰ ਤੁਸੀਂ ਓਵਰਟਰਨ ਕਰਨਾ ਤੇ ਇੱਡੀ ਵੱਡੀ ਮੈਜੋਰਿਟੀ ਦੇ ਨਾਲ ਆਈ ਸਰਕਾਰ ਨੂੰ ਤੁਸੀਂ ਬਦਲ ਕੇ ਜਿਹੜਾ ਆਪਣੀ ਸਰਕਾਰ ਬਣਾਉਣਾ। ਸੋ ਦੋਵੇਂ ਗੱਲਾਂ ਤੇ ਜਿਹੜੀ ਆ ਇਤਿਹਾਸ ਬਣਨਾ, ਸੋ ਕਾਫੀ ਅਹਿਮ ਰਹਿਣ ਵਾਲੇ ਆ ਜੀ ਆਉਣ ਵਾਲੇ ਪੰਜ ਛੇ ਹਫ਼ਤੇ।
ਇਲੈਕਸ਼ਨ ਜਿਹੜੀ ਆ ਕੈਂਪੇਨ ਸ਼ੁਰੂ ਹੋ ਗਈ ਆ ਤੇ ਦੇਖਦੇ ਆ ਕਿਹੜੇ ਕਿਹੜੇ ਲੀਡਰ ਕਿਹੜੀਆਂ ਕਿਹੜੀਆਂ ਗੱਲਾਂ ਕਰਦੇ ਨੇ। ਜਿਵੇਂ ਮੈਂ ਤੁਹਾਨੂੰ ਕਿਹਾ ਕਿ ਰਿਸ਼ੀ ਸੂਨਕ ਸਾਹਿਬ ਦੇ ਲਈ ਬਹੁਤ ਔਖਾ ਕੰਮ ਹੈ। ਲੇਬਰ ਨੂੰ ਆਲਰੇਡੀ ਸਾਰੇ ਸਿੰਗਲ ਲਾਰਜੈਸਟ ਪਾਰਟੀ ਤਾਂ ਮੰਨੀ ਬੈਠੇ ਨੇ, ਪਰ ਕੀ ਉਹ ਸੱਤਾ ਤੇ ਜਿਹੜੇ ਆ ਆਪਣੇ ਆਪ ਉਹਨਾਂ ਨੂੰ ਮੈਜੋਰਿਟੀ ਹਾਸਲ ਹੋ ਜਾਵੇਗੀ, ਇਹ ਜਿਹੜਾ ਬਹੁਤ ਅਹਿਮ ਰਹੇਗਾ ਦੇਖਣ ਵਾਲਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਸਿਆਸਤ ਦਾ ਤੁਹਾਨੂੰ ਪਤਾ ਕਿ ਇੱਕ ਦੋ ਹਫ਼ਤਿਆਂ 'ਚ ਉੱਤੇ ਥੱਲੇ ਕਹਾਣੀਆਂ ਸਮੀਕਰਨ ਜਿਹੜੇ ਬਦਲ ਜਾਂਦੇ ਹੁੰਦੇ ਕਿਸੇ ਇੱਕ ਅੱਧੇ ਬਿਆਨ ਦੇ ਨਾਲ, ਇੱਕ ਅੱਧੀ ਗੱਲ ਦੇ ਨਾਲ। ਸੋ ਇਹ ਜਿਹੜਾ ਦੇਖਦੇ ਆ ਇਹਨੂੰ ਸ਼ਾਇਦ ਇਸੇ ਕਰਕੇ ਜਿਹੜਾ ਰਿਸ਼ੀ ਸੂਨਕ ਸਰਕਾਰ ਦੇ ਅੰਦਰ ਜਾਂ ਕੈਬਨਿਟ ਦੇ ਅੰਦਰ ਵੀ ਉਹਨਾਂ ਨੇ ਵੀ ਸੋਚਿਆ ਹੋਣਾ, ਕਿਉਂਕਿ ਮੰਨਿਆ ਜਾ ਰਿਹਾ ਕਿ ਜਦੋਂ ਸਮਰ ਹੁੰਦੀ ਆ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਮਾਈਗ੍ਰੇਸ਼ਨ ਦੇ ਅੰਕੜੇ ਆ, ਜਿਹੜੇ ਸਮੁੰਦਰ ਪਾਰ ਕਰਕੇ ਲੋਕ ਯੂਕੇ ਜਿਹੜੇ ਆ ਇਲੀਗਲੀ ਆਉਂਦੇ ਨੇ, ਕਿ ਉਹ ਅੰਕੜੇ ਵੀ ਵੱਧ ਜਾਂਦੇ ਨੇ। ਸੋ ਹੋ ਸਕਦਾ ਕਿ ਉਹਨਾਂ ਨੂੰ ਲੱਗਾ ਹੋਵੇ ਕਿ ਜਿਹੜਾ ਰਵਾਂਡਾ ਪਾਲਿਸੀ ਦਾ ਪਤਾ ਨਹੀਂ ਕੋਈ ਫਰਕ ਪੈਣਾ ਜਾਂ ਨਹੀਂ ਪੈਣਾ, ਕਿਤੇ ਇਹ ਨਾ ਹੋਵੇ ਕਿ ਜਿਹੜੇ ਉੱਧਰੋਂ ਜ਼ਿਆਦਾ ਲੋਕ ਆਉਣ ਆ ਜਾਣ ਤੇ ਜਿਹੜਾ ਅਸੀਂ ਇਹ ਕਹਿੰਦੇ ਆ ਕਿ ਅਸੀਂ ਘਟਾਏ ਆ ਲੋਕ ਆਉਣੇ, ਤੇ ਉਹ ਵੀ ਸਾਡੇ ਜਿਹੜਾ ਸਾਡੇ ਹੱਥੋਂ ਜਿਹੜਾ ਇੱਕ ਵਰਤਾਂਤ ਹੈ ਉਹ ਵੀ ਜਾਂਦਾ ਰਹੇ ਤੇ ਇੱਕ ਇਨਫਲੇਸ਼ਨ ਰੇਟ ਘੱਟ ਹੋਇਆ ਤੇ ਇਹਨੂੰ ਅਸੀਂ ਆਪਣੇ ਹਿਸਾਬ ਦੇ ਨਾਲ ਵਰਤ ਸਕੀਏ। ਹਾਲਾਂਕਿ ਰਿਸ਼ੀ ਸੂਨਕ ਸਾਹਿਬ ਦਾ ਬਾਰ-ਬਾਰ ਇਹ ਕਹਿਣਾ ਕਿ ਲਿਜ਼ ਟਰਸ ਦੇ ਜਿਹੜਾ ਕਾਰਜਕਾਲ ਤੋਂ ਦੇਖੋ ਅਸੀਂ ਸਟੇਬਿਲਿਟੀ ਲੈ ਕੇ ਆਂਦੀ ਆ ਜਿਹੜੀ ਆ ਗਵਰਨਮੈਂਟ ਦੇ ਵਿੱਚ, ਪਰ ਜਿਹੜੇ ਉਹਨਾਂ ਦੇ ਮੁਖਾਲਫ ਨੇ ਉਹਨਾਂ ਦਾ ਇਹ ਕਹਿਣਾ ਕਿ ਲਿਜ਼ ਟਰਸ ਜਿਹੜੇ ਆ ਉਹ ਵੀ ਕੋਈ ਬਾਹਰੋਂ ਨਹੀਂ ਸੀ ਕੈਂਡੀਡੇਟ, ਉਹ ਵੀ ਜਿਹੜੇ ਆ ਕੰਜ਼ਰਵੇਟਿਵ ਦੇ ਹੀ ਉਮੀਦਵਾਰ ਸੀਗੇ, ਸੋ ਕੰਜ਼ਰਵੇਟਿਵ ਦੇ ਹੀ ਪ੍ਰਧਾਨ ਮੰਤਰੀ ਸੀ। ਸੋ ਯੂਕੇ ਦੀਆਂ ਚੋਣਾਂ ਦੇ ਵਿੱਚ ਜਿਹੜੀ ਆ ਰੋਚਕਤਾ ਬਣੀ ਰਹਿਣੀ ਹੈ। ਇਸੇ ਕਰਕੇ ਮੈਂ ਕਿਹਾ ਕਿ ਜੇਕਰ ਤੁਸੀਂ ਮਾਂ ਬੋਲੀ ਪੰਜਾਬੀ ਦੇ ਵਿੱਚ ਯੂਕੇ ਦੀਆਂ ਚੋਣਾਂ ਦੇ ਬਾਰੇ ਜਿਹੜੀਆਂ ਸਾਰੀਆਂ ਜੋ ਵੀ ਗੱਲਾਂ ਬਾਤਾਂ ਹੁੰਦੀਆਂ, ਖਬਰਾਂ ਹੁੰਦੀਆਂ ਸਾਂਝੀਆਂ ਤੁਸੀਂ ਸੁਣਨੀਆਂ ਚਾਹੁੰਦੇ ਹੋ ਤੇ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ ਟਿਕਟੌਕ ਤੇ ਹੋ ਤਾਂ। ਤੇ ਜੇਕਰ ਆਪਾਂ ਆਈਏ ਪੰਜਾਬ ਵਾਲੇ ਮਸਲੇ ਤੇ, ਇੱਕ ਤਾਂ ਜੀ ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਆ ਰੈਲੀ ਆ ਅੱਜ ਉਹਨਾਂ ਦੀ ਪਟਿਆਲੇ ਦੇ ਵਿੱਚ ਆ ਉਹ, ਤੇ ਨਾਲ ਦੀ ਨਾਲ ਕੱਲ੍ਹ ਨੂੰ ਉਹਨਾਂ ਨੇ ਜਲੰਧਰ ਤੇ ਗੁਰਦਾਸਪੁਰ ਦੇ ਵਿੱਚ ਹੋਣਾ। ਪੰਜਾਬ ਦਾ ਜਿਹੜਾ ਸਾਰਾ ਪ੍ਰਸ਼ਾਸਨ ਹੈ ਉਹ ਪੱਬਾਂ ਭਾਰ ਆ। ਪਿਛਲੀ ਵਾਰ ਚੰਨੀ ਸਾਹਿਬ ਦੇ ਸਮੇਂ ਜੋ ਹੋਇਆ ਸੀ ਉਹ ਤੁਹਾਨੂੰ ਪਤਾ ਹੀ ਹੈ। ਤੇ ਕਿਸਾਨਾਂ ਦਾ ਵੀ ਕਹਿਣਾ ਕਿ ਅਸੀਂ ਕਾਲੇ ਝੰਡੇ ਦਿਖਾਵਾਂਗੇ, ਤੇ ਉਹ ਅਗਲੇ ਵੀਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝੇ ਕਰੂੰਗਾ ਕਿ ਕਿਸ ਤਰੀਕੇ ਦੇ ਹਾਲਾਤ ਰਹੇ ਨੇ, ਕਿਉਂਕਿ ਜਦੋਂ ਮੈਂ ਇਹ ਰਿਕਾਰਡਿੰਗ ਕਰ ਰਿਹਾ ਉਦੋਂ ਜਿਹੜੀ ਉਹਨਾਂ ਦੀ ਇਹ ਰੈਲੀ ਜਾਰੀ ਆ। ਸੋ ਕਿਸਾਨਾਂ ਦਾ ਇਹ ਕਹਿਣਾ ਕਿ ਅਸੀਂ ਕਾਲੇ ਝੰਡੇ ਦਿਖਾਵਾਂਗੇ ਤੇ ਅਸੀਂ ਪ੍ਰਧਾਨ ਮੰਤਰੀ ਦਾ ਜਿਹੜਾ ਵਿਰੋਧ ਕਰਾਂਗੇ। ਤੇ ਪ੍ਰਧਾਨ ਮੰਤਰੀ ਦੇ ਪੰਜਾਬ ਦੇ ਇੱਕ ਲੀਡਰ ਨੂੰ ਲੈ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਬਿਹਾਰ ਦੇ ਵਿੱਚ ਜਿਹੜੀਆਂ ਗੱਲਾਂ ਆਖੀਆਂ ਨੇ, ਇਹਦੇ ਤੇ ਮਸਲਾ ਬਣ ਗਿਆ। ਸੁਖਪਾਲ ਸਿੰਘ ਖਹਿਰਾ ਲਗਾਤਾਰ ਇਹ ਗੱਲ ਕਰਦੇ ਰਹੇ ਨੇ ਕਿ ਪੰਜਾਬ ਦੇ ਅੰਦਰ ਵੀ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਹੋਣਾ ਚਾਹੀਦਾ ਕਿ ਜੇਕਰ ਪੰਜਾਬ ਅੰਦਰ ਬਾਹਰੋਂ ਆ ਕੇ ਕਿਸੇ ਨੇ ਵਸਣਾ ਤੇ ਉਹਨੂੰ ਕੁਝ ਕੁ ਸ਼ਰਤਾਂ ਤੇ ਖਰਾ ਉਤਰਨਾ ਪੈਣਾ। ਤੇ ਜਿਹੜਾ ਇਹਨੂੰ ਲੈ ਕੇ ਪ੍ਰਧਾਨ ਮੰਤਰੀ ਮੋਦੀ ਨੇ ਬਿਹਾਰ ਦੇ ਵਿੱਚ ਕਿਹਾ ਕਿ ਦੇਖੋ ਜੀ, ਇੱਕ ਕਾਂਗਰਸ ਦਾ ਲੀਡਰ ਜਿਹੜਾ ਕਿ ਰਾਇਲ ਫੈਮਿਲੀ ਭਾਵ ਗਾਂਧੀ ਪਰਿਵਾਰ ਦੇ ਨਜ਼ਦੀਕ ਆ, ਉਹ ਲਗਾਤਾਰ ਬਿਹਾਰੀਆਂ ਦੇ ਬਾਇਕਾਟ ਦੀ ਗੱਲ ਕਰਦਾ ਪੰਜਾਬ ਦੇ ਵਿੱਚ। ਹਾਲਾਂਕਿ ਖਹਿਰਾ ਸਾਹਿਬ ਨੇ ਕਦੇ ਵੀ ਬਾਇਕਾਟ ਦੀ ਗੱਲ ਨਹੀਂ ਕੀਤੀ, ਨਾ ਹੀ ਉਹਨਾਂ ਨੇ ਬਿਹਾਰੀ ਕਿਹੜਾ ਖਹਿਰਾ ਸਾਹਿਬ ਦਾ ਕਹਿਣਾ ਨਾ ਹੀ ਮੈਂ ਕਦੀ ਬਿਹਾਰੀ ਸ਼ਬਦ ਯੂਜ਼ ਕੀਤਾ। ਸੋ ਇਹਨੂੰ ਲੈ ਕੇ ਮੋਦੀ ਸਾਹਿਬ ਨੇ ਉੱਧਰ ਇਹ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਇਦਾਂ ਦੀਆਂ ਗੱਲਾਂ ਜਿਹੜੀਆਂ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ, ਸੋ ਇਹਨੂੰ ਉੱਧਰ ਉਹ ਵਰਤਣਾ ਚਾਹੁੰਦੇ ਨੇ ਜਿਹੜਾ ਬਾਕੀ ਸਟੇਟਾਂ ਦੇ ਵਿੱਚ, ਯੂਪੀ ਦੇ ਵਿੱਚ ਜਾਂ ਬਿਹਾਰ ਦੇ ਵਿੱਚ। ਖਹਿਰਾ ਸਾਹਿਬ ਦਾ ਇਹਦੇ ਤੇ ਪ੍ਰਤੀਕਰਮ ਇਹ ਆਇਆ, ਉਹਨਾਂ ਨੇ ਕਿਹਾ ਕਿ ਇੱਕ ਤਾਂ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਮੈਂ ਬਿਹਾਰੀਆਂ ਦਾ ਨਾਮ ਨਹੀਂ ਲਿਆ, ਮੈਂ ਕਿਸੇ ਨੂੰ ਬਾਇਕਾਟ ਕਰਨ ਦੀ ਗੱਲ ਨਹੀਂ ਆਖੀ, ਮੈਂ ਸਿਰਫ ਇਹ ਕਹਿੰਦਾ ਕਿ ਹਿਮਾਚਲ ਪ੍ਰਦੇਸ਼ ਵਰਗਾ ਕਾਨੂੰਨ ਸਾਡੇ ਵੀ ਬਣਨਾ ਚਾਹੀਦਾ, ਟੈਨਸੀ ਐਕਟ ਜਿਹੜਾ ਹਿਮਾਚਲ ਪ੍ਰਦੇਸ਼ ਦਾ ਉੱਦਾਂ ਦਾ ਪੰਜਾਬ ਦੇ ਵਿੱਚ ਵੀ ਹੋਣਾ ਚਾਹੀਦਾ। ਫਿਰ ਖਹਿਰਾ ਸਾਹਿਬ ਨੇ ਇਹ ਵੀ ਕਿਹਾ ਕਿ ਇਦਾਂ ਦਾ ਹੀ ਕਾਨੂੰਨ ਗੁਜਰਾਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੀ ਹੋਮ ਸਟੇਟ ਦੇ ਵਿੱਚ ਵੀ ਲਾਗੂ ਹੈ, ਨਾਲ ਦੀ ਨਾਲ ਉੱਤਰਾਖੰਡ ਜਿੱਥੇ ਭਾਜਪਾ ਦੀ ਸਰਕਾਰ ਹੈ ਉੱਥੇ ਵੀ ਇਦਾਂ ਦਾ ਕਾਨੂੰਨ ਲਾਗੂ ਹੈ। ਤੇ ਖਹਿਰਾ ਸਾਹਿਬ ਤੇ ਨਾਲ ਨਾਲ ਹੋਰ ਤੁਹਾਨੂੰ ਪਤਾ ਕਿ ਪੰਜਾਬ ਦਾ ਇੱਕ ਬਹੁਤ ਵੱਡਾ ਵਰਗ ਹੈਗਾ ਜਿਹੜਾ ਇਸ ਤਰੀਕੇ ਇਹ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਵਿੱਚ ਇੱਕ ਐਸਾ ਕਾਨੂੰਨ ਬਣਨਾ ਚਾਹੀਦਾ ਜਿਹੜਾ ਇਹ ਜਿਹੜੇ ਕਿਉਂਕਿ ਬਹੁਤ ਸਾਰੇ ਲੋਕ ਬਾਹਰੋਂ ਆ ਕੇ ਇੱਥੇ ਵਸ ਰਹੇ ਨੇ। ਪੰਜਾਬ ਦੇ ਵਿੱਚ ਇੱਕ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੱਸਦੀ ਹੈ ਜੀ ਕਿ ਪੰਜਾਬ ਗਵਰਨਮੈਂਟ ਦਾ ਜਿਹੜਾ ਪ੍ਰਵਾਸੀ ਬੋਰਡ ਆ, ਇਹਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਐਸਟੀਮੇਟ ਇਹਦਾ ਸੀਗਾ ਕਿ ਮਾਈਗ੍ਰੇਸ਼ਨ ਦੀ ਮਾਈਗ੍ਰੇਸ਼ਨ ਪੋਪੂਲੇਸ਼ਨ ਹੈ ਜਿਹੜੀ ਬਾਹਰੋਂ ਆ ਕੇ ਪੰਜਾਬ ਦੇ ਅੰਦਰ ਜਿਹੜੇ ਲੋਕ ਵਸੇ ਨੇ ਉਹ ਕੁੱਲ ਗਿਣਤੀ ਉਨਤਾਲੀ ਲੱਖ ਦੇ ਕਰੀਬ ਹੋ ਸਕਦੀ ਆ। ਪੰਜਾਬ ਦੇ ਕੁੱਲ ਵੋਟਰਾਂ ਦੇ ਵਿੱਚੋਂ ਤੀਹ ਪ੍ਰਤੀਸ਼ਤ ਜਿਹੜੇ ਆ ਮਾਈਗ੍ਰੈਂਟ ਵੋਟਰਸ ਆ, ਇਹ ਜਿਹੜਾ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਦੱਸ ਰਹੀ ਆ। ਤੇ ਇਹ ਜਿਹੜੇ ਅਫੀਸ਼ੀਅਲ ਸੋਰਸਸ ਦੇ ਹਵਾਲੇ ਨਾਲ ਜਿਹੜਾ ਇੰਡੀਅਨ ਐਕਸਪ੍ਰੈਸ ਨੇ ਰਿਪੋਰਟ ਕੀਤਾ, ਬਹੁਤ ਸਾਰੇ ਜਿਹੜੇ ਆ ਤੁਹਾਨੂੰ ਪਤਾ ਕਿ ਜ਼ਿਆਦਾਤਰ ਜਿਹੜੇ ਬਾਹਰੋਂ ਆ ਕੇ ਲੋਕ ਆ ਉਹ ਲੁਧਿਆਣਾ, ਜਲੰਧਰ, ਫਗਵਾੜਾ, ਮੋਹਾਲੀ ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਆ ਉਹ ਆਉਂਦੇ ਨੇ। ਸੋ ਇਹਨੂੰ ਲੈ ਕੇ ਜਿਹੜਾ ਇੱਕ ਤਾਂ ਬਾਕੀ ਜਿਹੜੇ ਲੀਡਰ ਨੇ ਉਹ ਇਸ ਚੀਜ਼ ਤੋਂ ਬਿਲਕੁਲ ਹੀ ਪਾਸਾ ਵੱਟ ਗਏ ਨੇ, ਚਾਹੇ ਪ੍ਰਤਾਪ ਬਾਜਵਾ ਹੈ, ਚਾਹੇ ਜਿਹੜੇ ਆ ਵੜਿੰਗ ਸਾਹਿਬ ਆ, ਉਹ ਉਹ ਜਿਹੜਾ ਆਪਣੇ ਆਪ ਨੂੰ ਪਰੇ ਕਰ ਗਏ ਨੇ ਖਹਿਰਾ ਸਾਹਿਬ ਦੇ ਬਿਆਨਾਂ ਤੋਂ। ਭਗਵੰਤ ਮਾਨ ਸਾਹਿਬ ਹੋਰ ਰਾਗ ਅਲਾਪ ਰਹੇ ਨੇ, ਉਹ ਕਹਿ ਰਹੇ ਨੇ ਜੀ ਪੰਜਾਬ ਤਾਂ ਸਾਂਝੀਵਾਲਤਾ ਦਾ ਸੁਨੇਹਾ ਦਿੰਦਾ, ਸਰਬੱਤ ਦੇ ਭਲੇ ਦੀ ਗੱਲ ਕਰਦਾ, ਤੇ ਅਸੀਂ ਤਾਂ ਬਾਹਰ ਜਾ ਕੇ ਲੰਗਰ ਲਾਉਂਦੇ ਆ, ਸਾਡੇ ਮੁੰਡੇ ਕੁੜੀਆਂ ਵੀ ਬਾਹਰ ਜਾਂਦੇ ਨੇ। ਤੇ ਇਹ ਚਲੋ ਜੀ ਇਹ ਇਹ ਤੁਹਾਨੂੰ ਪਤਾ ਇਹਦੇ ਤੇ ਬਹਿਸ ਹੋਣੀ ਚਾਹੀਦੀ ਆ, ਪਰ ਆਪਾਂ ਤਾਂ ਇਹ ਗੱਲ ਕਵਾਂਗੇ ਕਿ ਜੇਕਰ ਇਹ ਨਹੀਂ ਤੁਸੀਂ ਪੰਜਾਬ ਦੇ ਅੰਦਰ ਇਹ ਕਾਨੂੰਨ ਲਾਗੂ ਕਰ ਸਕਦੇ ਤਾਂ ਫਿਰ ਇਹ ਹਿਮਾਚਲ ਪ੍ਰਦੇਸ਼ ਨੂੰ ਵੀ ਕੋਈ ਹੱਕ ਨਹੀਂ ਬਣਦਾ। ਜੇਕਰ ਤੁਸੀਂ ਇੰਡੀਆ ਦਾ ਨੈਰੇਟਿਵ ਲੈ ਕੇ ਆਉਂਦੇ ਹੋ ਤਾਂ ਫਿਰ ਪ੍ਰਧਾਨ ਮੰਤਰੀ ਮੋਦੀ ਦੀ ਹੋਮ ਸਟੇਟ ਨੂੰ ਵੀ ਕੋਈ ਹੱਕ ਨਹੀਂ ਬਣਦਾ ਕਿ ਉਹ ਇਦਾਂ ਦਾ ਕਾਨੂੰਨ ਲਾਗੂ ਕਰੇ। ਪੰਜਾਬ ਦੇ ਅੰਦਰ ਤਾਂ ਇਦਾਂ ਦੀ ਕਦੇ ਗੱਲ ਹੀ ਨਹੀਂ ਹੋਈ ਜੀ। ਮਹਾਰਾਸ਼ਟਰ ਦੇ ਵਿੱਚ ਜਿਹੜੀ ਸ਼ਿਵ ਸੈਨਾ ਦੇ ਨਾਲ ਇਹ ਪਹਿਲਾਂ ਸਾਰੀ ਦੇ ਨਾਲ ਗੱਠਜੋੜ ਦੇ ਵਿੱਚ ਰਹੇ ਨੇ ਮੋਦੀ ਸਾਹਿਬ ਅਤੇ ਹੁਣ ਅੱਧੀ ਦੇ ਨਾਲ ਆ, ਤੇ ਉਹ ਮਹਾਰਾਸ਼ਟਰ ਦੇ ਵਿੱਚ ਸ਼ਿਵ ਸੈਨਾ ਜਾਂ ਰਾਜ ਠਾਕਰੇ ਸਾਹਿਬ ਕੀ ਕੁਝ ਕਰਦੇ ਰਹੇ ਨੇ ਪ੍ਰਵਾਸੀਆਂ ਦੇ ਖਿਲਾਫ, ਉਹ ਕਿਹਨੂੰ ਨਹੀਂ ਪਤਾ, ਕਿੱਦਾਂ ਦੀ ਉਹਨਾਂ ਦੀ ਸ਼ਬਦਾਵਲੀ ਰਹੀ ਆ ਉਹ ਕਿਹਨੂੰ ਨਹੀਂ ਪਤਾ। ਤੇ ਨਾਲ ਦੀ ਨਾਲ ਜੇਕਰ ਆਪਾਂ ਇਹ ਦੇਖੀਏ ਇਹਦੇ ਤੇ ਬਹਿਸ ਹੋਣੀ ਚਾਹੀਦੀ ਹੈ, ਕਿਉਂਕਿ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਆ ਕੇ ਵੀ ਅਸੀਂ ਵਸੀਦਾ, ਯੂਕੇ ਦੀ ਜੇਕਰ ਮੈਂ ਗੱਲ ਕਰਾਂ ਤਾਂ ਇੱਥੇ ਤੁਹਾਨੂੰ ਲਾਈਫ ਇਨ ਯੂਕੇ ਜਾਂ ਇੱਦਾਂ ਦੇ ਕਈ ਤਰੀਕੇ ਦੇ ਟੈਸਟ ਆ ਜਿਹੜੇ ਤੁਹਾਨੂੰ ਦੇਣੇ ਪੈਂਦੇ ਆ, ਤੇ ਇੱਦਾਂ ਦੀਆਂ ਹੀ ਗੱਲਾਂ ਕਹਿ ਰਹੇ ਨੇ ਖਹਿਰਾ ਸਾਹਿਬ ਤੇ ਐਟਲੀਸਟ ਕੁਛ ਨਾ ਕੁਛ ਜਿਹੜੀਆਂ ਗੱਲਾਂ ਤੈਅ ਕਰ ਲਓ ਵੀ ਜੇਕਰ ਆ ਕੇ ਪੰਜਾਬ ਦੇ ਵਿੱਚ ਕਿਸੇ ਨੇ ਬਸਣਾ, ਕਿ ਸਾਡੇ ਬਹੁਤ ਸਾਰੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਬਾਹਰ ਦਾ ਰਸਤਾ ਇਖਤਿਆਰ ਕਰਨਾ ਪਿਆ, ਤੇ ਬਹੁਤ ਸਾਰੀਆਂ ਜਿਹੜੀਆਂ ਸਾਡੀ ਸਰਕਾਰੀ ਜੋਬਾਂ ਆ ਉਹਨਾਂ ਦੇ ਉੱਤੇ ਜਿਹੜਾ ਬਾਹਰੇ ਬਾਹਰਲੇ ਲੋਕਾਂ ਦਾ ਜਿਹੜਾ ਉਹ ਆ ਰਹੇ ਨੇ। ਹਾਲਾਂਕਿ ਇੱਕ ਮੁਲਕ ਦੇ ਵਿੱਚ ਬਿਲਕੁਲ ਜਿਹੜਾ ਸਾਰਿਆਂ ਨੂੰ ਆਜ਼ਾਦੀ ਹੋਣੀ ਚਾਹੀਦੀ ਆ, ਪਰ ਫਿਰ ਉਹੀ ਗੱਲ ਆ ਕਿ ਫਿਰ ਉਹ ਸਾਰਿਆਂ ਦੇ ਲਈ ਬਰਾਬਰ ਹੋਣਾ ਚਾਹੀਦਾ। ਫਿਰ ਹਿਮਾਚਲ ਪ੍ਰਦੇਸ਼ ਨੂੰ ਇਹ ਕੋਈ ਵੱਖਰਾ ਹੱਕ ਨਹੀਂ ਦੇਣਾ ਚਾਹੀਦਾ, ਫਿਰ ਪੰਜਾਬ ਨੂੰ ਤੇ ਸਾਰਿਆਂ ਨੂੰ ਇੱਕੋ ਜਿਹਾ ਰੱਖੋ ਜੇਕਰ ਤੁਸੀਂ ਇਦਾਂ ਹੀ ਰੱਖਣਾ ਤਾਂ। ਤੇ ਇਹਦੇ ਤੇ ਡਿਬੇਟ ਹੋਣੀ ਚਾਹੀਦੀ ਆ। ਮੁੱਖ ਮੰਤਰੀ ਮਾਨ ਵਰਗੇ ਜਾਂ ਬਾਕੀ ਜਿਹੜੇ ਕਾਂਗਰਸ ਦੇ ਲੀਡਰ ਨੇ, ਪ੍ਰਤਾਪ ਸਿੰਘ ਬਾਜਵਾ ਵਰਗੇ, ਵੈਸੇ ਤਾਂ ਚਾਹੁੰਦੇ ਨੇ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਬਣ ਜਾਈਏ, ਪਰ ਇਦਾਂ ਦੇ ਮਸਲਿਆਂ ਤੋਂ ਫਿਰ ਦੌੜਨਾ ਨਹੀਂ ਚਾਹੀਦਾ ਕਿ ਤੁਸੀਂ ਇਹਨਾਂ ਤੇ ਬਹਿਸ ਇਹਨਾਂ ਤੇ ਬਹਿਸ ਹੋਵੇ, ਇਹਨਾਂ ਤੇ ਡਿਬੇਟ ਹੋਵੇ, ਉਸ ਤੋਂ ਬਾਅਦ ਜਿਹੜਾ ਵੀ ਪੱਖ ਲੋਕਾਂ ਨੂੰ ਚੰਗਾ ਲੱਗੇ ਉਹਦੇ ਤੇ ਗੱਲ ਹੋ ਜਾਵੇ। ਸੋ ਖੈਰ, ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ ਇਹਨਾਂ ਮਸਲਿਆਂ ਦੇ ਉੱਤੇ। ਜੇਕਰ YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਦੇਖ ਰਹੇ ਹੋ TikTok ਤੇ ਤਾਂ ਫੋਲੋ ਜ਼ਰੂਰ ਕਰ ਲੈਣਾ। ਬਹੁਤ ਧੰਨਵਾਦ।